ਉਹਨਾਂ ਨੇ ਵੀ ਦੱਸ ਦਿੱਤਾ ਵੀ 18 ਦੀ ਸਾਡੀ ਕੋਈ ਕਾਲ ਨਹੀਂ ਹੈਗੀ। ਇਸ ਕਰਕੇ 18 ਨੂੰ ਕੋਈ ਨਹੀਂ, ਫੇਕ ਨਿਊਜ਼ ਤੋਂ ਬਚੋ ਥੋੜ੍ਹਾ ਜਿਹਾ। 18 ਨੂੰ ਟੋਲ ਬੰਦ ਨਹੀਂ ਹੈਗਾ। ਅਸੀਂ ਇਹ ਬੇਨਤੀ ਕਰਦੇ ਹਾਂ, ਸਾਰੇ ਜਥੇਬੰਦੀਆਂ ਸਾਡੀਆਂ ਸਤਿਕਾਰਯੋਗ ਨੇ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਜੋ ਤੁਸੀਂ ਜਾਰੀ ਕੀਤਾ ਵੀ ਤੁਹਾਡਾ ਝੰਡਾ ਲੱਗਾ ਹੋਣਾ ਚਾਹੀਦਾ, ਬੈਚ ਹੋਣਾ ਚਾਹੀਦਾ, ਸਟਿੱਕਰ ਹੋਵੇ ਨਾ, ਉਸ ਨੂੰ ਪਰਮਾਨੈਂਟ ਕਰੋ। ਦੇਖੋ, ਇਹ ਕਿਸਾਨ ਜਥੇਬੰਦੀਆਂ ਦੇ ਬਿਆਨ ਆਉਣ ਤੋਂ ਬਾਅਦ, ਵੀਡੀਓ ਆਉਣ ਤੋਂ ਬਾਅਦ ਵੀ ਅੱਜ ਅਸੀਂ ਆ ਘੱਟੋ ਘੱਟ 8 ਤੋਂ 10 ਕਾਰਡ ਅਸੀਂ ਫੜ ਚੁੱਕੇ ਹਾਂ, ਜੋ ਜਾਲੀ ਲੋਕ ਨੇ, ਜੋ ਜਾਲੀ ਕਾਰਡ ਬਣਾ ਕੇ ਆਉਂਦੇ ਨੇ। ਬਾਅਦ ਵਿੱਚ ਸਾਡੇ ਤੇ ਬਲੇਮ ਲਾਇਆ ਜਾਂਦਾ ਵੀ ਟੋਲ ਵਾਲੇ ਬਦਤਮੀਜ਼ੀ ਕਰਦੇ। ਅਸੀਂ ਬਦਤਮੀਜ਼ੀ ਨਹੀਂ ਕਰਦੇ। ਦੇਖੋ, ਸਾਡੇ ਭੈਣ ਭਰਾ ਨੇ, ਅਸੀਂ ਵੀ ਕਿਸਾਨੀ ਨਾਲ ਜੁੜੇ ਹੋਏ ਲੋਕ ਹਾਂ, ਇਦਾਂ ਨਹੀਂ ਗੱਲ ਹੈਗੀ।
ਭਾਜੀ, ਜਦੋਂ ਆਪਾਂ ਕਿਸੇ ਨੂੰ ਪਰਚੀ ਕੱਟਣ ਨੂੰ ਕਹਿ ਦਿੰਦੇ ਨਾ ਪਰਚੀ ਲੱਗਣੀ ਆ, ਜਿਹੜਾ ਬੰਦਾ ਫ੍ਰੀ ਲੰਘਣਾ ਗਿੱਝ ਗਿਆ ਹੋਵੇ ਭਾਜੀ, ਤੇ ਉਹਨੇ ਭਾਜੀ ਫਿਰ ਕਹਿਣਾ ਹੀ ਆ ਭਾਜੀ ਇਸ ਚੀਜ਼ ਨੂੰ ਵੀ ਇਹ ਚੀਜ਼ ਗਲਤ ਆ ਭਾਜੀ। ਜੋ ਚੀਜ਼ ਭਾਜੀ ਸਹੀ ਆ, ਓਰੀਜਨਲ ਆ ਭਾਜੀ, ਉਹ ਚੀਜ਼ ਤਾਂ ਹੋ ਸਕਦੀ ਆ ਭਾਜੀ। ਪਰ ਜਿਹੜਾ ਬੰਦਾ ਹੁਣ ਫੇਕ ਕਾਰਡ ਲੈ ਕੇ ਆ ਰਿਹਾ ਭਾਜੀ, ਆ ਕੇ ਮਿਸਬਿਹੇਵ ਕਰ ਰਿਹਾ ਭਾਜੀ, ਉਹ ਬੰਦਾ ਕਿੰਨਾ ਚਿਰ ਭਾਜੀ ਸਹਿਣ ਕਰੂਗਾ?
ਸ਼ੁਰੂਆਤ ਪਹਿਲੇ ਉਧਰੋਂ ਹੁੰਦੀ ਹੈ।
ਹਾਂਜੀ, ਹਾਂਜੀ ਭਾਜੀ।
ਬਦਤਮੀਜ਼ ਵੀ ਬਹੁਤ ਆ ਸਰ, ਇੰਨਾ ਕੁ ਜ਼ਿਆਦਾ ਰੂਡ ਬੋਲਦੇ ਸਰ, ਇਹ ਵੀ ਨਹੀਂ ਦੇਖਦੇ ਕਿ ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਵਰਗੀਆਂ। ਅਗਰ ਉਹਨਾਂ ਨੂੰ ਕਹੀਏ ਕਿ ਸਰ ਨਹੀਂ, ਕਾਰਡ ਨਹੀਂ ਚੱਲਣਾ, ਅਗਰ ਤੁਸੀਂ ਝੰਡਾ ਲਗਾ ਲਓ, ਝੰਡਾ ਲਗਾ ਲਓ, ਤੁਹਾਡੇ ਕੋਲ ਬੈਚ ਹੋਵੇ, ਕਾਰਡ ਹੋਵੇ, ਸਟਿੱਕਰ ਹੋਵੇ, ਅੱਗੋਂ ਮਿਸਬਿਹੇਵ ਕਰਨ ਲੱਗ ਪੈਂਦੇ ਆ, ਕੁੜੀਆਂ ਨੂੰ ਹੀ ਗਾਲਾਂ ਕੱਢਣ ਲੱਗ ਪੈਂਦੇ ਆ।
ਆਨਲਾਈਨ ਕੈਮਰੇ ਚੱਲ ਰਹੇ ਸਾਡੇ ਕੋਲ ਜੀ, ਠੀਕ ਹੈ, 24 ਘੰਟੇ ਆਨਲਾਈਨ ਕੈਮਰੇ, ਸਾਡੇ ਕੋਲ ਹਰੇਕ ਚੀਜ਼ ਦੀ ਫੁਟੇਜ ਹੁੰਦੀ ਆ। ਅਸੀਂ ਨਹੀਂ ਦੇਖਿਆ ਵੀ ਇੱਦਾਂ ਕੋਈ ਸਾਡਾ ਸਟਾਫ ਵਾਲਾ ਬਦਤਮੀਜ਼ੀ ਕਰ ਰਿਹਾ। ਅਗਲਾ ਇਹ ਕਹਿੰਦਾ ਵੀ ਕੋਈ ਨਾ, ਆਪਣਾ ਡਾਕੂਮੈਂਟ ਦਿਓ, ਅੱਗੇ ਲਾ ਲਓ, ਆਪਣਾ ਰੀਚੈਕ ਕਰ ਲਓ ਕਿਸੇ ਤਰ੍ਹਾਂ। ਜਿਹੜਾ ਸਰ ਫ੍ਰੀ ਲੰਘਣਾ ਚਾਹੁੰਦਾ, ਉਹ ਹਮੇਸ਼ਾ ਸਾਨੂੰ ਬਦਤਮੀਜ਼ੀ ਕਹੂਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਸਭ ਤੋਂ ਮਹਿੰਗੇ Ladowal Toll Plaza ਤੇ ਮੌਜੂਦ ਹਾਂ।
ਉਹਨਾਂ ਨੇ ਵੀ ਦੱਸ ਦਿੱਤਾ ਵੀ 18 ਦੀ ਸਾਡੀ ਕੋਈ ਕਾਲ ਨਹੀਂ ਹੈਗੀ। ਇਸ ਕਰਕੇ 18 ਨੂੰ ਕੋਈ ਨਹੀਂ, ਫੇਕ ਨਿਊਜ਼ ਤੋਂ ਬਚੋ ਥੋੜ੍ਹਾ ਜਿਹਾ। 18 ਨੂੰ ਟੋਲ ਬੰਦ ਨਹੀਂ ਹੈਗਾ ਜੀ।
ਟੋਲ ਬੰਦ ਨਹੀਂ ਹੈਗਾ, ਤੇ ਜਿਹੜੀ ਚਲਦੀਆਂ ਪਈਆਂ ਨਿਊਜ਼ਾਂ ਦਾ ਫਿਰ ਖੰਡਨ ਕਿੱਦਾਂ ਹੋ ਸਕਦਾ?
ਇਹ ਤਾਂ ਹੁਣ ਕੁਝ ਦੇਖੋ, ਤੁਸੀਂ ਕਿਸਾਨ ਜਥੇਬੰਦੀਆਂ ਨਾਲ ਵੀ ਗੱਲਬਾਤ ਕਰ ਸਕਦੇ ਆ। ਦੇਖੋ, ਤੁਹਾਨੂੰ ਪ੍ਰਸ਼ਾਸਨ ਤੋਂ ਵੀ ਪਤਾ ਲੱਗ ਜਾਣਾ ਵੀ ਇਹਨਾਂ ਦੀ ਜਿਹੜੀ ਕਾਲ ਆ, ਉਹ 18 ਤਰੀਕ ਦੀ ਨਹੀਂ ਹੈਗੀ ਜੀ। ਹਾਂਜੀ।
ਕਿੰਨੀ ਤਰੀਕ ਜਦੋਂ ਇਹ ਬੰਦ ਹੁੰਦਾ Ladowal Toll Plaza ਬੰਦ ਕਰਨ ਦੀ ਕੋਈ ਕਾਲ ਆਉਂਦੀ ਹੈ, ਫਿਰ ਤੁਸੀਂ ਮੀਡੀਆ ਨੂੰ ਕਿਉਂ ਨਹੀਂ ਇਤਲਾਹ ਦਿੰਦੇ?
ਨਹੀਂ, ਮੀਡੀਆ ਨੂੰ ਇਤਲਾਹ ਹੋ ਜਾਂਦੀ ਸਰ, ਉਹ ਪ੍ਰਸ਼ਾਸਨ ਦੇ ਕੋਲ ਸਾਰਾ ਕੁਝ ਉੱਥੇ ਜਿੱਦਣ ਮੀਟਿੰਗ ਹੋਈ ਇਹਨਾਂ ਦੀ ਸੀਪੀ ਸਾਹਿਬ ਨਾਲ, ਉੱਥੇ ਉਹਨਾਂ ਦਾ ਸਾਰਾ ਕਲੀਅਰ ਕੀਤਾ। ਉਹਨਾਂ ਦੀ ਆਪਣੀ ਵੀ ਕਾਨਫਰੰਸ ਆਈ ਆ, ਉਹਨਾਂ ਦੀ ਵੀਡੀਓ ਜਾਰੀ ਹੋਈ ਆ। ਜੀ ਬਿਲਕੁਲ। ਹਾਂਜੀ।
ਤੇ ਲੇਕਿਨ ਆਹ ਕਾਰਡ ਜਿਹੜੇ ਫੜੇ ਨੇ, ਇਹ ਕਾਰਡ ਹੈ ਕਿਹਦੇ ਨੇ? ਇਹ ਬੜੇ ਵੱਡੇ ਕਾਰਡ ਨੇ, ਭਾਰਤੀ ਕਿਸਾਨ ਯੂਨੀਅਨ, ਬੜੇ ਕਾਰਡ ਫੜੇ ਹੋਏ ਨੇ। ਕਿ ਇਹਦੇ 'ਚ ਕੋਈ ਚੇਅਰਮੈਨ ਹੈ, ਕੋਈ ਮੈਂਬਰ ਹੈ? ਇਹ ਫਿਰ ਕਿੱਥੋਂ ਆਏ ਤੁਹਾਡੇ ਕੋਲ ਇੰਨੇ ਕਾਰਡ?
ਅਸੀਂ ਇਹ ਬੇਨਤੀ ਕਰਦੇ ਹਾਂ, ਸਾਰੇ ਜਥੇਬੰਦੀਆਂ ਸਾਡੀਆਂ ਸਤਿਕਾਰਯੋਗ ਨੇ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਜੋ ਤੁਸੀਂ ਜਾਰੀ ਕੀਤਾ ਵੀ ਤੁਹਾਡਾ ਝੰਡਾ ਲੱਗਾ ਹੋਣਾ ਚਾਹੀਦਾ, ਬੈਚ ਹੋਣਾ ਚਾਹੀਦਾ, ਸਟਿੱਕਰ ਹੋਵੇ ਨਾ, ਉਸ ਨੂੰ ਪਰਮਾਨੈਂਟ ਕਰੋ। ਦੇਖੋ, ਇਹ ਕਿਸਾਨ ਜਥੇਬੰਦੀਆਂ ਦੇ ਬਿਆਨ ਆਉਣ ਤੋਂ ਬਾਅਦ, ਵੀਡੀਓ ਆਉਣ ਤੋਂ ਬਾਅਦ ਵੀ ਅੱਜ ਅਸੀਂ ਆ ਘੱਟੋ ਘੱਟ 8 ਤੋਂ 10 ਕਾਰਡ ਅਸੀਂ ਫੜ ਚੁੱਕੇ ਹਾਂ, ਜੋ ਜਾਲੀ ਲੋਕ ਨੇ, ਜੋ ਜਾਲੀ ਕਾਰਡ ਬਣਾ ਕੇ ਆਉਂਦੇ ਨੇ। ਬਾਅਦ ਵਿੱਚ ਸਾਡੇ ਤੇ ਬਲੇਮ ਲਾਇਆ ਜਾਂਦਾ ਵੀ ਟੋਲ ਵਾਲੇ ਬਦਤਮੀਜ਼ੀ ਕਰਦੇ। ਅਸੀਂ ਬਦਤਮੀਜ਼ੀ ਨਹੀਂ ਕਰਦੇ। ਦੇਖੋ, ਸਾਡੇ ਭੈਣ ਭਰਾ ਨੇ, ਅਸੀਂ ਵੀ ਕਿਸਾਨੀ ਨਾਲ ਜੁੜੇ ਹੋਏ ਲੋਕ ਹਾਂ, ਇਦਾਂ ਨਹੀਂ ਗੱਲ ਹੈਗੀ।
ਲੇਕਿਨ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਉਣਾ ਚਾਹੂੰਗਾ, ਅੱਜ ਆਹ ਕਾਰਡ ਫੜੇ ਗਏ ਨੇ।
ਅੱਛਾ, ਸਾਰੇ ਅੱਜ ਹੀ ਫੜੇ ਨੇ ਇੰਨੇ ਕਾਰਡ?
ਇਹ ਕੁਛ 2-4 ਦਿਨ ਪੁਰਾਣੇ ਨੇ, ਕੁਛ ਅੱਜ ਨੇ, ਯਾਨੀ ਕਿ 8-10 ਕਾਰਡ ਅੱਜ ਫੜੇ ਗਏ ਨੇ।
ਲੇਕਿਨ ਆਹ ਤਸਵੀਰਾਂ ਜੀ, ਇਹ ਸਾਰੇ ਦੇ ਸਾਰੇ ਕਿਸਾਨ ਨੇ ਅੱਜ ਇਹਨਾਂ ਦੇ ਕਾਰਡ ਹੱਥੇ ਫੜੇ ਹੋਏ ਨੇ। ਕੀ ਆ ਸਾਰੇ ਕਾਰਡ ਇੰਨੇ ਕਾਰਡ ਹੈ ਜੀ, ਆਹ ਦੇਖੋ ਕੀ ਆ ਜ਼ੈਰੋਕਸ ਕਰਕੇ ਬਣਾਏ ਗਏ ਨੇ, ਕਿਸ ਤਰ੍ਹਾਂ ਬਣਾਏ ਗਏ ਨੇ। ਲੇਕਿਨ ਇਹਨਾਂ ਦੇ ਉੱਤੇ ਫਿਰ ਤੁਸੀਂ ਇਹਨੂੰ ਜਦੋਂ ਰੋਕਦੇ ਹੋ, ਕਾਰਡ ਕੋਈ ਦਿਖਾਉਂਦਾ, ਫਿਰ ਤੁਸੀਂ ਕਿੱਦਾਂ ਵੈਰੀਫਾਈ ਕਰਦੇ ਹੋ?
ਵੈਰੀਫਾਈ ਕਰਦੇ ਸਰ, ਕਾਰਡ ਜਿਹੜੇ ਮੰਨ ਲਓ ਫੇਕ ਬੰਦੇ ਨੇ, ਉਹ ਆਪਣਾ ਕਾਰਡ ਫੜਾਉਂਦੇ ਨੇ, ਕਹਿੰਦੇ ਗੱਡੀ ਅੱਗੇ ਲਾ ਦਿਓ, ਅਸੀਂ ਪ੍ਰਧਾਨ ਨਾਲ ਗੱਲ ਕਰਾਉਂਦੇ, ਕਾਰਡ ਛੱਡ ਕੇ ਦੌੜ ਜਾਂਦੇ ਨੇ ਜੀ। ਇਹਦੇ ਨਾਲ ਦੇਖੋ ਸਾਡਾ NHA ਨੂੰ ਨੁਕਸਾਨ ਹੋ ਰਿਹਾ, ਸਰਕਾਰ ਨੂੰ ਨੁਕਸਾਨ ਹੋ ਰਿਹਾ।
ਜੇ ਤੁਸੀਂ
ਅਸੀਂ ਕਿਸਾਨਾਂ ਦੇ ਦੋਖੀ ਨਹੀਂ ਹੈਗੇ ਜੀ, ਕਿਉਂਕਿ ਸਾਡੀ ਖੁਦ ਦੀ ਆਪਣੀ ਇੱਥੇ ਟੋਲ ਪਲਾਜ਼ਾ ਵਰਕਰ ਯੂਨੀਅਨ ਬਣੀ ਹੋਈ ਆ, ਠੀਕ ਹੈ ਜੀ। ਮੈਂ ਲਾਡੋਵਾਲ ਦਾ ਪ੍ਰਧਾਨ ਹਾਂ ਇਸ ਵਰਕਰ ਯੂਨੀਅਨ ਦਾ। ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨਾਲ ਰਲ ਕੇ ਇਹ ਯੂਨੀਅਨ ਸੰਗਠਿਤ ਹੋਈ ਆ। ਸਾਡੇ ਪ੍ਰਧਾਨ ਦੁਆਬਾ ਦੇ ਪ੍ਰਧਾਨ ਨਛੱਤਰ ਸਿੰਘ ਬਾਈ ਜੀ, ਉਹਨਾਂ ਦੇ ਨਾਲ ਰਲ ਕੇ ਸਾਡੀ ਯੂਨੀਅਨ ਬਣੀ ਹੋਈ ਆ। ਪਰ ਅਸੀਂ ਸਰ ਦੇ ਸਤਿਕਾਰਯੋਗ ਆ, ਉਹ ਇਸ ਚੀਜ਼ 'ਤੇ ਰੋਕ ਲਾਉਣ, ਉਹਨਾਂ ਨੂੰ ਕੋਈ ਜਾਣੀ ਚਿੱਪ ਵਾਲਾ ਦੇਣ ਜਾਂ ਕੋਈ ਉੱਤੇ ਮੋਬਾਈਲ ਨੰਬਰ ਦੇਣ। ਆਹ ਫੇਕ ਕਾਰਡ ਬਹੁਤ ਆ ਰਹੇ ਨੇ ਤੇ ਸਾਨੂੰ ਪ੍ਰੋਬਲਮ ਕ੍ਰੀਏਟ ਕਰਦਾ।
ਲੇਕਿਨ ਇਹ ਸਾਨੂੰ ਮਹਿੰਗਾ ਟੋਲ ਪਲਾਜ਼ਾ ਵਿਚਿੱਤਰ ਭਾਈ, ਸਾਨੂੰ ਮਹਿੰਗਾ ਪਰਚੀ ਸਿਸਟਮ ਲਾਗੂ ਹੋਣਾ ਚਾਹੀਦਾ ਸੀਗਾ ਵੈਸੇ ਤੇ।
ਹਾਂਜੀ,
ਪਰਚੀ ਸਿਸਟਮ ਲਾਗੂ ਹੋਣਾ ਚਾਹੀਦਾ ਸੀਗਾ ਇਹਦੇ ਤੇ।
ਨਹੀਂ ਪਰਚੀ ਸਿਸਟਮ ਤਾਂ ਹੈ ਸਰ, ਜੋ ਫਾਸਟ ਨਹੀਂ, ਫਾਸਟੈਗ 220 ਰੁਪਏ ਸਰ।
420 ਰੁਪਏ। ਹਾਂ, ਨਹੀਂ ਨਹੀਂ, ਜਦੋਂ ਫਾਸਟੈਗ ਪੈਸਾ ਨਹੀਂ ਤਾਂ 420 ਰੁਪਏ ਲਿੱਤੇ ਜਾਂਦੇ।
ਨਹੀਂ, ਅਸੀਂ ਸਰ ਮੌਕਾ ਦਿੰਦੇ ਹਾਂ, ਅਗਲੇ ਤੁਹਾਡੇ ਕੋਲ ਫਾਸਟੈਗ ਨਹੀਂ, ਕੋਈ ਆਪਣਾ ਡਾਕੂਮੈਂਟ ਦਿਓ, ਅੱਗੇ ਲਾਓ ਗੱਡੀ, ਆਪਣਾ ਰੀਚਾਰਜ ਕਰ ਲਓ, 10-15 ਮਿੰਟ ਲਾ ਕੇ ਆਪਣਾ ਰੀਚਾਰਜ ਕਰੋ, ਉਸ ਤੋਂ ਬਾਅਦ ਜਾਓ। ਅਸੀਂ
ਕਿਉਂ ਨਹੀਂ 150 ਦੀ ਪਰਚੀ ਕੱਟੀ ਜਾਂਦੀ ਕਿ 150 ਕਰ ਦਿੱਤਾ ਜਾਵੇ?
ਸਰ ਉਹ ਤਾਂ ਤੁਹਾਨੂੰ NHA ਦੱਸਦੀ ਤੇ ਸੈਂਟਰ ਗੌਰਮੈਂਟ ਦਾ ਪ੍ਰੋਜੈਕਟ ਹੈਗਾ, ਉਹ ਤਾਂ ਸਰਕਾਰ ਡਿਸਾਈਡ ਕਰਦੀ ਹੈ ਰੇਟ, ਉਹ ਰੇਟ ਤੇ ਸਾਡੇ ਹੱਥ ਵੱਸ ਨਹੀਂ ਹੈਗੇ।
ਗੁੰਡਾਗਰਦੀ ਦੇ ਆਰੋਪ ਲੱਗਦੇ ਨੇ।
ਨਹੀਂ, ਇੱਥੇ ਕੋਈ ਗੁੰਡਾਗਰਦੀ ਨਹੀਂ। ਅਸੀਂ 2009-10 ਤੋਂ ਸਾਡੇ ਪੁਰਾਣੇ ਮਿੱਤਰ ਖੜੇ ਨੇ, ਅਸੀਂ ਬੜੇ ਪੁਰਾਣੇ ਇੱਥੇ ਕੰਮ ਕਰ ਰਹੇ ਹਾਂ। ਤੁਸੀਂ ਸਾਡੇ ਕੋਲ ਡੇਲੀ ਤੋਂ 60-65 ਹਜ਼ਾਰ ਟ੍ਰੈਫਿਕ ਲੰਘਦਾ, ਤੁਸੀਂ ਕਿੰਨੀ ਕੁ ਇੱਥੇ ਗੁੰਡਾਗਰਦੀ ਦੇਖੀ ਜੀ?
ਕਿੰਨੀ ਕੁ ਗੁੰਡਾਗਰਦੀ ਜਿਹੜੀ ਵੀਡੀਓ ਕਈ ਵਾਇਰਲ ਹੁੰਦੀ, ਕਈ ਵੀਡੀਓ ਗੱਡੀ ਚੋਂ ਨਿਕਲ ਕੇ ਆ ਕਹਿੰਦੇ ਨੇ ਕਿ ਆਹ ਦੇਖੋ ਜੀ ਗੁੰਡੇ ਬੁਲਾ ਲਏ, ਯੂਪੀ ਵਾਲੇ ਆ ਗਏ, ਇਹਨਾਂ ਨੇ ਗੁੰਡਾਗਰਦੀ ਕੀਤੀ, ਭਈਏ ਰੱਖੇ ਹੋਏ ਨੇ। ਇਹ ਤਮਾਮ ਗੱਲਾਂ ਸੋਸ਼ਲ ਮੀਡੀਆ ਕਾਫੀ ਵਾਇਰਲ ਹੁੰਦੀਆਂ ਨੇ।
ਭਾਜੀ, ਜਦੋਂ ਆਪਾਂ ਕਿਸੇ ਨੂੰ ਪਰਚੀ ਕੱਟਣ ਨੂੰ ਕਹਿ ਦਿੰਦੇ ਨਾ ਪਰਚੀ ਲੱਗਣੀ ਆ, ਜਿਹੜਾ ਬੰਦਾ ਫ੍ਰੀ ਲੰਘਣਾ ਗਿੱਜ ਗਿਆ ਹੋਵੇ ਭਾਜੀ, ਤੇ ਉਹਨੇ ਭਾਜੀ ਫਿਰ ਕਹਿਣਾ ਹੀ ਆ ਭਾਜੀ ਇਸ ਚੀਜ਼ ਨੂੰ ਵੀ ਇਹ ਚੀਜ਼ ਗਲਤ ਆ ਭਾਜੀ। ਜੋ ਚੀਜ਼ ਭਾਜੀ ਸਹੀ ਆ, ਰੀਜਨਲ ਆ ਭਾਜੀ, ਉਹ ਚੀਜ਼ ਤਾਂ ਹੋ ਸਕਦੀ ਆ ਭਾਜੀ। ਪਰ ਜਿਹੜਾ ਬੰਦਾ ਹੁਣ ਫੇਕ ਕਾਰਡ ਲੈ ਕੇ ਆ ਰਿਹਾ ਭਾਜੀ, ਆ ਕੇ ਮਿਸਬਿਹੇਵ ਕਰ ਰਿਹਾ ਭਾਜੀ, ਉਹ ਬੰਦਾ ਕਿੰਨਾ ਚਿਰ ਭਾਜੀ ਸਹਿਣ ਕਰੂਗਾ ਭਾਜੀ?
ਮਤਲਬ ਸ਼ੁਰੂਆਤ ਪਹਿਲੇ ਉਧਰੋਂ ਹੁੰਦੀ ਹੈ, ਫਿਰ ਤੁਹਾਨੂੰ ਅਗਰੈਸਿਵ ਕਰਦੇ ਕਿ ਲੜੋ ਤੁਸੀਂ ਆ ਕੇ, ਬੰਦੇ ਬੁਲਾਓ ਆਪਣੇ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਇਹੀ ਚੀਜ਼ ਹੁੰਦੀ ਹੈ। ਪਰ ਫਿਰ ਵੀ ਅਸੀਂ ਬਹੁਤ ਹੱਦ ਤੱਕ ਹੁੰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਬੁਲਾਉਂਦੇ ਹਾਂ, ਪੁਲਿਸ ਵਾਲਿਆਂ ਨੂੰ ਕਾਲ ਕਰਦੇ ਹਾਂ ਭਾਜੀ। ਇਹ ਤਾਂ ਹੁਣ ਭਾਜੀ ਇਲਜ਼ਾਮ ਲਾਉਣ ਜਿੰਨੇ ਮਰਜ਼ੀ ਲਾ ਲਓ ਵੀ ਟੋਲ ਵਾਲੇ ਮਾੜੇ ਆ। ਹਾਂਜੀ ਹਾਂਜੀ
ਨਹੀਂ, ਮਾੜੇ ਤਾਂ ਕਹਿ ਦਿੱਤਾ ਗਿਆ ਕਿ ਠੱਪਾ ਹੀ ਲਾ ਦਿੱਤਾ ਗਿਆ ਕਿ ਟੋਲ ਵਾਲੇ ਗੁੰਡੇ ਨੇ।
ਭਾਜੀ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ ਭਾਜੀ, ਤੁਸੀਂ ਦੇਖਿਆ ਇੱਥੇ, ਤੁਸੀਂ ਆਉਂਦੇ ਲੰਘਦੇ ਹੋ, ਦੇਖਦੇ ਹੋ ਸਾਰੇ ਜਾਣੇ ਭਾਜੀ।
ਹਾਂ,
ਇਸ ਚੀਜ਼ ਤਾਂ ਹੈਗੀ ਹੈ ਭਾਜੀ। ਹੁਣ ਗੁੰਡੇ ਵਾਲਾ ਇਲਜ਼ਾਮ ਤਾਂ ਭਾਜੀ ਹੁਣ ਟੋਲ ਵਾਲਿਆਂ ਤੇ ਲੱਗਦਾ ਹੀ ਹੈ, ਸ਼ੁਰੂ ਤੋਂ ਲੱਗਦਾ ਹੀ ਆਇਆ ਭਾਜੀ।
ਗੁੰਡੇ ਹੈ ਕਿੱਥੇ? ਮੈਂ ਵੀ ਦੇਖ ਲਾਂ ਕਿੱਥੇ ਨੇ ਉਹ ਗੁੰਡੇ ਜਿਹੜੇ ਇੱਕੋਦਮ ਸੋਸ਼ਲ ਮੀਡੀਆ ਵਾਇਰਲ ਹੁੰਦੇ ਨੇ।
ਤੁਸੀਂ ਆਹ ਦੇਖ ਹੀ ਸਕਦੇ ਕਿੰਨੇ ਕੁ ਗੁੰਡੇ ਚਿਹਰੇ ਨੇ ਜੀ। ਸਾਰਾ ਆਪਣਾ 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 ਕੰਮ ਕਰਦੇ, ਰੁਜ਼ਗਾਰ ਮਿਲਿਆ ਹੋਇਆ, ਗੁੰਡਾਪਨ ਕੋਈ ਨਹੀਂ ਕਰਦਾ ਜੀ। ਸਾਡੇ ਕੋਲ 24 ਘੰਟੇ ਤੇ ਪ੍ਰਸ਼ਾਸਨ ਨੇ, ਹਰ ਟਾਈਮ ਸਾਡੇ ਕੋਲ ਮੁਲਾਜ਼ਮ ਰਹਿੰਦੇ ਨੇ ਲਾਈਨਾਂ ਦੇ ਵਿੱਚ। ਅੱਧਾ ਕਿਲੋਮੀਟਰ ਤੇ ਸਾਡੇ ਕੋਲ Ladowal ਥਾਣਾ ਹੈਗਾ ਜੀ, ਪਰ ਇੱਦਾਂ ਦੀ ਕੋਈ ਨੌਬਤ ਨਹੀਂ ਆਈ। ਇਹ ਬਸ ਜੋ ਹੈ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ।
ਅੱਕਿਆ ਹੋਇਆ ਬੰਦਾ ਫਿਰ ਆ ਵੀਡੀਓ ਵਾਇਰਲ ਕਰ ਦਿੰਦਾ ਕਿ ਹਾਂ ਵੀ ਇਹ ਕੰਮ ਹੋ ਗਿਆ, ਕੰਮ ਹੋ ਗਿਆ। ਫਿਰ ਉਹ ਤੇ ਸਟੈਪ ਕੀ ਲੈਂਦੇ ਹੋ ਫਿਰ ਤੁਸੀਂ?
ਸਟੈਪ ਸਰ ਅਸੀਂ ਪ੍ਰਸ਼ਾਸਨ ਨੂੰ ਬੁਲਾ ਲਈਦਾ ਜੀ, ਉਹਨਾਂ ਦੇ ਰੇਖ ਦੇਖ ਦੇ ਵਿੱਚ ਦੇਈਦਾ, ਬੰਦਾ ਸੌਂਪ ਦਈਦਾ ਵੀ ਆਹ ਚੀਜ਼ ਹੋ ਰਹੀ ਆ। ਆਨਲਾਈਨ ਕੈਮਰੇ ਚੱਲ ਰਹੇ ਸਾਡੇ ਕੋਲ ਜੀ, ਠੀਕ ਹੈ, 24 ਘੰਟੇ ਆਨਲਾਈਨ ਕੈਮਰੇ ਸਾਡੇ ਕੋਲ, ਹਰੇਕ ਚੀਜ਼ ਦੀ ਫੁਟੇਜ ਹੁੰਦੀ ਆ।
ਅਸੀਂ ਨਹੀਂ ਦੇਖਿਆ ਵੀ ਇਹ ਤਾਂ ਕੋਈ ਸਾਡਾ ਸਟਾਫ ਵਾਲਾ ਬਦਤਮੀਜ਼ੀ ਕਰ ਰਿਹਾ। ਅਗਲਾ ਇਹ ਕਹਿੰਦਾ ਵੀ ਕੋਈ ਨਾ, ਆਪਣਾ ਡਾਕੂਮੈਂਟ ਦਿਓ, ਅੱਗੇ ਲਾ ਲਓ, ਆਪਣਾ ਰੀਚੈਕ ਕਰ ਲਓ ਕਿਸੇ ਤਰ੍ਹਾਂ। ਜਿਹੜਾ ਸਰ ਫ੍ਰੀ ਲੰਘਣਾ ਚਾਹੁੰਦਾ, ਉਹ ਹਮੇਸ਼ਾ ਸਾਨੂੰ ਬਦਤਮੀਜ਼ੀ ਕਹੂਗਾ।
ਤੇ ਇਹਨਾਂ ਨਾਲ ਵੀ ਬਦਤਮੀਜ਼ੀ ਹੁੰਦੀ ਹੈ, ਤੁਹਾਡੇ ਨਾਲ ਵੀ ਬਦਤਮੀਜ਼ੀ ਹੁੰਦੀ ਵੈਸੇ?
ਸਰ, ਬਦਤਮੀਜ਼ੀ ਸਰ, ਬੋਲਣ ਦੀ ਵੇ ਆਫ ਟਾਕਿੰਗ ਉਹਨਾਂ ਦੀ ਬਹੁਤ ਘਟੀਆ ਹੁੰਦੀ ਹੈ। ਅਸੀਂ ਦੇਖ ਲਾਂਗੇ, ਅਸੀਂ ਹੁਣੇ ਹੀ ਧਰਨਾ ਲਾ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਚਲੋ ਠੀਕ ਹੈ, ਜਿਹੜੀ ਗੱਲ ਉਹਨਾਂ ਦਾ ਕਾਰਡ ਐਗਜ਼ੈਂਪਟ ਹੋਣਾ ਚਾਹੀਦਾ, ਅਸੀਂ ਵੀ ਕਹਿੰਦੇ ਹਾਂ ਚਲੋ ਲੋਕਲ ਨੂੰ ਹੋਣਾ ਚਾਹੀਦਾ। ਉਹ ਲੋਕਲ ਨੂੰ ਉਹਨਾਂ ਦਾ ਝੰਡਾ, ਬੈਚ, ਜੋ ਉਹਨਾਂ ਦਾ ਪ੍ਰੋਟੈਸਟ ਦੱਸਿਆ ਕਿਸਾਨਾਂ ਨੇ ਸਰ, ਉਹ ਹੋਏਗਾ। ਗੱਡੀ ਅਸੀਂ ਆਪ ਐਗਜ਼ੈਂਪਟ ਕਰਦੇ ਹਾਂ, ਅਸੀਂ ਉਹਨਾਂ ਦੀ ਗੱਡੀ ਇੱਦਾਂ ਰੋਕਦੇ ਨਹੀਂ ਬੇਫਾਲਤੂ।
ਕਿੰਨੀ ਵਾਰੀ ਟੋਲ ਤੋੜਿਆ ਗਿਆ ਵਾ, ਬੂਮ ਤੋੜਿਆ ਗਿਆ, ਕੋਈ ਬੰਦਾ ਬੜੀ ਆਕੜ ਚ ਆ ਰਿਹਾ ਵਾ?
ਸਰ, ਡੇਲੀ ਇੱਦਾਂ ਹੀ ਹੁੰਦਾ ਆ।
ਤੋੜਦੇ ਨੇ ਬੂਮ?
ਬਿਲਕੁਲ, ਡੇਲੀ ਇੱਦਾਂ ਹੀ ਕਰਦੇ ਆ ਸਰ। ਬਦਤਮੀਜ਼ ਵੀ ਬਹੁਤ ਆ ਸਰ, ਇੰਨਾ ਕੁ ਜ਼ਿਆਦਾ ਰੂਡ ਬੋਲਦੇ ਸਰ, ਇਹ ਵੀ ਨਹੀਂ ਦੇਖਦੇ ਕਿ ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਵਰਗੀਆਂ। ਅਗਰ ਉਹਨਾਂ ਨੂੰ ਕਹੀਏ ਕਿ ਸਰ ਨਹੀਂ, ਕਾਰਡ ਨਹੀਂ ਚੱਲਣਾ, ਅਗਰ ਤੁਸੀਂ ਝੰਡਾ ਲਗਾ ਲਓ, ਝੰਡਾ ਲਗਾ ਲਓ, ਤੁਹਾਡੇ ਕੋਲ ਬੈਚ ਹੋਵੇ, ਕਾਰਡ ਹੋਵੇ, ਸਟਿੱਕਰ ਹੋਵੇ, ਅੱਗੋਂ ਮਿਸਬਿਹੇਵ ਕਰਨ ਲੱਗ ਪੈਂਦੇ ਆ। ਕੁੜੀਆਂ ਨੂੰ ਹੀ ਗਾਲਾਂ ਕੱਢਣ ਲੱਗ ਪੈਂਦੇ ਆ, ਕੁੜੀਆਂ ਦੇ ਨਾਲ
ਜਿੱਦਾਂ ਅਸੀਂ ਪਹਿਲੇ ਖਬਰ ਚਲਾਈ, ਤੁਸੀਂ ਸਾਰੇ ਇੱਥੇ ਹੀ ਸੀਗੇ ਜਦੋਂ ਤੁਸੀਂ ਇੱਕ ਅਰਜ਼ ਵੀ ਕੀਤਾ ਸੀਗਾ, ਲੇਕਿਨ ਹੁਣ ਵੀ ਉਹੀ ਹਿਸਾਬ ਚੱਲਦਾ ਪਿਆ।
ਬਿਲਕੁਲ ਸਰ, ਉੱਦਾਂ ਹੀ ਹੁੰਦਾ। ਉਹੀ ਜਿੱਦਾਂ ਤੁਹਾਨੂੰ ਦੱਸਿਆ ਕਿ ਪਰਸੋਂ ਕੱਢਿਆ, ਉਦੋਂ ਮੈਂ ਵੀ ਉੱਥੇ ਨਾਲ ਖੜੀ ਸੀਗੀ। ਉਹਨਾਂ ਨੇ ਇਹ ਵੀ ਨਹੀਂ ਦੇਖਿਆ, ਪਹਿਲਾਂ ਜਿਹੜਾ ਅੰਦਰ ਸੀਗੇ EMPLOYE ਸਾਡਾ, ਪਹਿਲਾਂ ਉਹਦੇ ਨਾਲ ਬਹੁਤ ਜ਼ਿਆਦਾ ਰੂਡ ਬੋਲੇ ਉਹ। ਬਹੁਤ ਜ਼ਿਆਦਾ ਹੋਇਆ ਕਿ ਅੱਗੇ ਵਾਲੀ ਗੱਡੀ ਸੀਗੀ, ਅਸੀਂ ਉਹਦੇ ਨਾਲ ਗੱਲ ਕਰਦੇ ਪਏ ਸੀ, ਪਹਿਲਾਂ ਪਿੱਛੋਂ ਆ ਕੇ ਉਹਨਾਂ ਨੇ ਬੂਮ ਤੋੜਨ ਦੀ ਕੋਸ਼ਿਸ਼ ਕੀਤੀ, ਅਸੀਂ ਉਹ ਰੋਕਿਆ ਉਹਨਾਂ ਨੂੰ, ਉਹ ਰੁਕੇ ਨਹੀਂ। ਔਰ ਬਾਅਦ ਵਿੱਚ ਜਦੋਂ ਉਹ ਗੱਡੀ ਅੱਗੇ ਕੀਤੀ ਅਸੀਂ ਕਿ I card ਲੈ ਕੇ ਅਸੀਂ ਅੱਗੇ ਲਗਵਾਈ ਕਿ ਚਲੋ ਪਿੱਛੇ ਵਾਲੀ ਗੱਡੀਆਂ ਅੱਗੇ ਨਿਕਲ ਜਾਣਗੀਆਂ, ਬਟ ਉਹਨਾਂ ਨੇ ਕੀ ਕੀਤਾ, ਅਸੀਂ ਬੜੇ ਪਿਆਰ ਨਾਲ, ਮੇਰੇ ਨਾਲ ਸੀਗੇ ਸੀਨੀਅਰ, ਉਹ ਗੱਲ ਕਰਦੇ ਪਏ ਸੀ, ਉਹਨਾਂ ਨੇ ਬੜੇ ਪਿਆਰ ਨਾਲ ਗੱਲ ਕੀਤੀ ਔਰ ਅੱਗੋਂ ਉਹਨਾਂ ਨੇ ਕੀ ਕੀਤਾ ਕਿ ਤੁਸੀਂ ਕੱਢਦੇ ਕਿ ਨਹੀਂ ਕੱਢਦੇ, ਰਿਵਾਲਵਰ ਕੱਢੀ। ਗੱਡੀ ਦੇ ਵਿੱਚ ਸੀਗੀ ਔਰ ਨਾਲ ਉਹਨਾਂ ਦੀ ਵਾਈਫ ਵੀ ਬੈਠੀ ਸੀ। ਅਸੀਂ ਉਹਨਾਂ ਨੂੰ ਬਹੁਤ ਅਸੀਂ ਕਿਹਾ ਕਿ ਚਲੋ ਤੁਸੀਂ ਇੱਦਾਂ ਕਿਉਂ ਕਰ ਰਹੇ ਹੈ ਨਾ, ਕਿ ਤਾਂ ਗੱਲ ਕਰਨੀ ਤੁਸੀਂ ਆਪਣੇ ਪ੍ਰਧਾਨ ਨਾਲ ਕਰ ਲਓ ਜਾਂ ਕੁਛ ਵੀ ਕਰ ਲਓ, ਤੁਹਾਡੇ ਕੋਲ ਝੰਡਾ ਨਹੀਂ, ਕੁਛ ਨਹੀਂ, ਔਰ I card ਵੀ ਉਹਨਾਂ ਦਾ ਕੋਈ ਓਰੀਜਨਲ ਨਹੀਂ ਸੀਗਾ।
ਉਹ ਵੀ ਪ੍ਰਿੰਟ ਕੀਤਾ ਆ?
ਹਾਂਜੀ, ਉਹ ਵੀ ਪ੍ਰਿੰਟ ਕੀਤਾ ਹੋਇਆ ਸੀ, ਫੋਟੋ ਕਾਪੀ ਸੀ ਉਹਨਾਂ ਦੇ ਕੋਲ। ਕੋਈ ਨਾ ਉਹਨਾਂ ਦੇ ਕੋਲ ਕੋਈ ਬੈਚ ਸੀ, ਨਾ ਉਹਨਾਂ ਦੀ ਗੱਡੀ ਤੇ ਸਟਿੱਕਰ ਲੱਗਾ ਸੀ, ਨਾ ਝੰਡਾ ਲੱਗਾ ਸੀ। ਕਿਉਂਕਿ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਹੈ ਕਿ ਪ੍ਰਧਾਨ ਨੇ ਵੀ ਕਿਹਾ ਹੋਇਆ ਹੈ ਕਿ ਝੰਡਾ ਲੱਗਾ ਹੋਊਗਾ, ਕਾਰਡ ਹੋਊਗਾ, ਸਟਿੱਕਰ ਬੈਚ ਵਗੈਰਾ ਹੋਊਗੇ ਤੇ ਗੱਡੀ ਆਪਾਂ ਉਹੀ ਕੱਢਣੀ ਆ।
ਨਹੀਂ, ਲੇਕਿਨ ਇਹ ਜਿਹੜਾ ਫਰਮਾਨ ਆਇਆ, ਬਿਲਕੁਲ ਵਾਜਿਬ ਫਰਮਾਨ ਆਇਆ, ਡੰਡਾ, ਝੰਡਾ ਤੇ ਸਟਿੱਕਰ ਇਹ ਲੱਗੇ ਹੋਣਗੇ ਤਾਂ ਹੀ ਗੱਡੀ ਪਾਸ ਹੋਊਗੀ, ਲੇਕਿਨ ਫਿਰ ਇਹ ਲਗਾ ਕੇ ਨਹੀਂ ਆਉਂਦੇ ਨੇ ਫਿਰ?
ਨਹੀਂ ਸਰ, ਬਿਲਕੁਲ ਸਰ, ਉਹ ਕੋਈ ਹੁਣ ਜਿੱਦਾਂ ਆਪਾਂ ਕਹਿ ਦਈਏ ਕਿ ਜਸਟ ਵੈਸੇ ਹੀ ਕੋਈ ਆ ਜਾਂਦੇ, ਕੋਈ ਕਿਸਾਨ ਹੁੰਦਾ ਵੀ ਨਹੀਂ, ਕਾਰਡ ਜਾਲੀ ਆ, ਉੱਦਾਂ ਹੀ ਉਹਨਾਂ ਨੇ ਬਣਾਏ ਹੁੰਦੇ ਆ। ਤੁਸੀਂ ਦੇਖੇ ਹੀ ਆ ਕਾਰਡ ਹੁਣ ਜਿਹੜੇ ਹੈਗੇ ਸੀ ਤੁਹਾਡੇ ਕੋਲ, ਉੱਦਾਂ ਹੀ ਕਾਰਡ ਬਣਾਏ ਹੋਏ ਆ ਉਹਨਾਂ ਦੇ ਕੋਲ। ਕੋਈ ਇਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿਸ ਯੂਨੀਅਨ ਦੇ ਹੈਗੇ ਆ। ਉਹਨਾਂ ਨੂੰ ਯੂਨੀਅਨ ਦਾ ਨਾਮ ਤੱਕ ਨਹੀਂ ਪਤਾ, ਪ੍ਰਧਾਨ ਦਾ ਨਾਮ ਤੱਕ ਨਹੀਂ ਪਤਾ। ਸਾਨੂੰ ਆ ਕੇ ਕਹੋਗੇ ਕਿ ਕਿਹੜੇ ਪ੍ਰਧਾਨ ਨੇ?
ਤੁਹਾਨੂੰ ਪੁੱਛਦੇ ਨੇ?
ਸਾਨੂੰ ਪੁੱਛਦੇ ਆਪਣੇ ਪ੍ਰਧਾਨ ਦਾ। ਅੱਜ ਵੀ ਸਰ ਸਵੇਰੇ ਇੱਦਾਂ ਹੋਇਆ, ਸਾਨੂੰ ਆ ਕੇ ਕਹਿ ਰਹੇ ਸੀ ਆਪਣੇ ਪ੍ਰਧਾਨ ਦਾ ਨਾਮ ਦੱਸੋ, ਜਦ ਕਿ ਯੂਨੀਅਨ ਤੁਸੀਂ ਇਹਨਾਂ ਨਾਲ ਵੀ ਹੋਇਆ।
ਸਰ, ਮੇਰੇ ਨਾਲ ਵੀ ਹੋਇਆ ਮਾਰਨਿੰਗ। ਹਾਂ, ਮੇਰੇ ਨਾਲ ਵੀ ਮਾਰਨਿੰਗ ਹੋਇਆ। ਉਹ ਕਹਿੰਦੇ ਆਪਣੇ ਪ੍ਰਧਾਨ ਨਾਲ ਗੱਲ ਕਰਾਓ। ਮੈਂ ਗੱਡੀ ਅੱਗੇ ਕਰਾਈ, ਡਾਕੂਮੈਂਟ ਵੀ ਨਹੀਂ ਉਹਨਾਂ ਨੇ ਦਿੱਤਾ ਤੇ ਮੈਨੂੰ ਕਹਿੰਦੇ ਤੁਸੀਂ ਕਾਲ ਕਰੋ। ਮੈਂ ਕਿਹਾ ਵੀ ਮੈਂ ਨਹੀਂ ਕਰ ਸਕਦੀ ਵੀ ਤੁਹਾਡੇ ਪ੍ਰਧਾਨ।
ਪ੍ਰਧਾਨ ਦਾ ਕਾਰਡ ਤੁਹਾਡਾ ਤੁਹਾਡਾ ਬਣਿਆ ਪ੍ਰਧਾਨ ਨਾਲ ਤੁਸੀਂ ਗੱਲ ਕਰਾਉਂਗੇ।
ਸਰ, ਸਾਨੂੰ ਕਹਿੰਦੇ ਕਾਲ ਕਰੋ। ਆਫਿਸ 'ਚ ਭੇਜਿਆ, ਆਫਿਸ 'ਚ ਵੀ ਨਹੀਂ। ਕਿਸੇ ਵੇਲੇ ਇੱਦਾਂ ਹੁੰਦਾ, ਡਾਕੂਮੈਂਟ ਜਾਲੀ ਹੁੰਦੇ, ਰੱਖ ਕੇ ਚਲੇ ਜਾਂਦੇ ਆ। ਫਿਰ ਜਾਂ ਤਾਂ ਬੂਮ ਤੋੜ ਕੇ ਭੱਜ ਜਾਣਗੇ, ਮੋਹਰੇ ਕੋਈ ਖੜਾ ਨਹੀਂ ਖੜਾ, ਉਹ ਕੋਈ ਮੈਟਰ ਨਹੀਂ ਕਰਦਾ।
ਫਿਰ ਤੁਸੀਂ ਬਲੈਕ ਲਿਸਟ ਨਹੀਂ ਕਰਦੇ ਬਚਿੱਤਰ ਭਾਈ, ਜਿਹੜੇ ਬੂਮ ਤੋੜ ਕੇ ਚਲਾ ਜਾਂਦਾ ਵਾ, ਬਲੈਕ ਲਿਸਟ ਕਰ ਦਿਓ।
ਅਸੀਂ ਕੋਸ਼ਿਸ਼ ਕਰਦੇ ਵੀ ਜਿਨ੍ਹਾਂ ਦੇ ਫਾਸਟੈਗ ਲੱਗਾ ਹੋਇਆ, ਉਹਨਾਂ ਦੇ ਫਾਸਟੈਗ ਦੇ ਵਿੱਚ ਪੈਸੇ ਕੱਟ ਲਈਦੇ ਆ ਜੀ। ਅਸੀਂ ਤਾਂ ਇਹੀ ਕਰ ਸਕਦੇ ਵੀ ਮੈਨੂਅਲੀ ਪੈਸੇ ਕੱਟ ਲਈਏ, ਪਰ ਲੋਕਾਂ ਦੇ ਕਈਆਂ ਦੇ ਫਾਸਟੈਗ ਲੱਗਾ ਹੀ ਨਹੀਂ ਹੋਇਆ ਜੀ, ਉਹ ਸਿਰਫ ਕਿਸਾਨੀ ਕਾਰਡ। ਅਸੀਂ ਤਾਂ ਇਹ ਕਹਿੰਦੇ ਵੀ ਜਿਹਨੇ ਆਉਣਾ, ਸਾਨੂੰ ਲੰਘਾਉਣ ਤੋਂ ਕੋਈ ਇਤਰਾਜ਼ ਨਹੀਂ। ਜੋ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਤੁਸੀਂ ਝੰਡਾ ਲਾ ਕੇ ਆਓ, ਪਰਨਾ ਲੈ ਕੇ ਆਓ, ਬੈਚ ਲਾ ਕੇ ਆਓ, ਆਪਣਾ ਸਟਿੱਕਰ ਲੈ ਕੇ ਆਓ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ ਕੱਢਣ ਤੋਂ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਥੋੜ੍ਹੀ ਹੈ ਜੀ।
ਇਹ ਫਰਮਾਨ ਸਹੀ ਦਿੱਤਾ ਹੈ, ਐਤਕੀ ਸਹੀ ਦਿੱਤਾ ਹੈ ਫਰਮਾਨ ਕਿ ਝੰਡਾ, ਡੰਡਾ ਤੇ ਬੈਚ ਹੋਣਾ ਚਾਹੀਦਾ ਹੈ।
ਕਿਉਂਕਿ ਲੋਕਾਂ ਨੂੰ ਡਰ ਵੀ ਆ ਨਾ। ਦੇਖੋ, ਜੇ ਝੰਡਾ ਲਾਉਂਦੇ ਨੇ ਪਰਮਾਨੈਂਟ, ਠੀਕ ਹੈ ਜੀ, ਉਹਨਾਂ ਦਾ ਗੱਡੀ ਦਾ ਅੱਗੇ ਬੰਪਰ ਖਰਾਬ ਹੁੰਦਾ ਜੀ। ਇਸ ਕਰਕੇ ਲੋਕ ਪਰਮਾਨੈਂਟ ਝੰਡਾ ਲਾਉਣਾ ਨਹੀਂ ਚਾਹੁੰਦੇ ਜੀ। ਜੇ ਕੋਈ ਬੈਚ ਲਾਉਂਦਾ, ਅਗਲਾ ਕਹਿੰਦਾ ਮੇਰੀ ਸ਼ਰਟ ਖਰਾਬ ਹੁੰਦੀ ਆ। ਜਿਹੜੇ ਸਹੀ ਕਿਸਾਨ ਨੇ, ਉਹ ਝੰਡਾ ਵੀ ਲਾ ਕੇ ਰੱਖਣਗੇ, ਬੈਚ ਵੀ ਲਗਾ ਕੇ ਰੱਖਣਗੇ ਜੀ।
ਬਿਲਕੁਲ, ਇੱਕ ਫਰਮਾਨ ਜਿਹੜਾ ਆਇਆ ਸੀਗਾ ਕਿ ਅਗਰ ਕਿਸਾਨ ਜਥੇਬੰਦੀਆਂ ਵੱਲੋਂ ਆ ਫਰਮਾਨ ਦਿੱਤਾ ਗਿਆ ਸੀਗਾ ਕਿ ਝੰਡਾ, ਡੰਡਾ, ਬੈਚ ਇਹ ਤੁਹਾਡੇ ਕੋਲ ਹੋਣਾ ਚਾਹੀਦਾ, ਤਾਂ ਹੀ ਕੋਈ ਗੱਡੀ ਜਿਹੜੀ ਹੈ ਟੋਲ ਤੋਂ ਲੰਘ ਸਕਦੀ ਹੈ। ਅਦਰ ਕਈ ਕਾਰਡ ਜਿਹੜੇ ਇਹਨਾਂ ਨੇ ਇੱਥੇ ਫੜੇ ਨੇ, ਲੇਕਿਨ ਕਿਸਾਨ ਜਥੇਬੰਦੀਆਂ ਦਾ ਜਿਹੜਾ ਇਹਨਾਂ ਨੇ ਫਰਮਾਨ ਜਿਹੜਾ ਉਹ ਵੀ ਸ਼ਲਾਘਾਯੋਗ ਕੀਤਾ ਕਿ ਉਹਨਾਂ ਨੇ ਜਿਹੜਾ ਫਰਮਾਨ ਦਿੱਤਾ, ਇਹਦੇ ਨਾਲ ਜਿਹੜੇ ਨੇ ਲੋਕਾਂ ਨੇ ਜਿਹੜੇ ਜ਼ੈਰੋਕਸ ਕਰਕੇ ਕਾਰਡ ਬਣਾਏ ਹੋਏ ਨੇ, ਉਹਨਾਂ ਦੇ ਕਾਰਡ ਫੜੇ ਗਏ ਨੇ। ਲੇਕਿਨ ਆਹ ਇੱਕ ਤਸਵੀਰ ਵੀ ਹੈ ਕਿ ਜਿੰਨੀਆਂ ਸਟਾਫ ਸਾਡੇ ਕੋਲ ਖੜਾ ਸੀ, ਲੇਡੀ ਸਟਾਫ ਸਾਡੇ ਕੋਲ ਖੜਾ ਸੀਗਾ, ਜਿਨ੍ਹਾਂ ਨੂੰ ਪਿਸਟਲਾਂ ਤੱਕ ਦਿਖਾਈਆਂ ਗਈਆਂ ਨੇ ਕਿ ਗੱਡੀ ਕੱਢਦੇ, ਕਈ ਬੂਮ ਬੈਰੀਅਰ ਤੱਕ ਤੋੜੇ ਗਏ ਨੇ। ਦੇਖਦੇ ਹਾਂ ਕਿ ਇਹ ਫਰਮਾਨ ਆਉਣ ਤੋਂ ਬਾਅਦ ਕਿੰਨੇ ਕੁ ਲੋਕ ਸਤਰਕ ਹੋਣਗੇ, ਕਿੰਨੇ ਨਹੀਂ ਹੋਣਗੇ। ਲੇਕਿਨ ਸਾਨੂੰ ਵੱਡੀ ਗੱਲ ਆ ਕਿ 18 ਤਰੀਕ ਤੋਂ Ladowal Toll Plaza ਬੰਦ ਨਹੀਂ ਹੈਗਾ, ਇਹ ਲਗਾਤਾਰ ਖੁੱਲ੍ਹਾ ਹੋਇਆ। ਅਗਰ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana live.